ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਅੱਜ ਗੌੜੀ ਦੀ ਵਾਰ ਦੇ ਪਾਤਸ਼ਾਹ ਜੀ ਦੇ ਇਕੱਤੀਵੇਂ ਸ਼ਲੋਕ ਆਰੰਭ ਹੁੰਦੇ ਹਨ। ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਸ਼ਲੋਕ ਹਨ। ਤਿੰਨ ਸੌ ਸੋਲਾਂ ਅੰਗ ਤੇ ਸੁਭਾਇਮਾਨ ਇਸ ਸ਼ਲੋਕ ਪੌੜੀ ਦੇ ਵਿੱਚ ਮਹਾਰਾਜ ਗੁਰੂ ਰਾਮਦਾਸ ਜੀ ਮਹਾਰਾਜ ਚੌਥੇ ਪਾਤਸ਼ਾਹ ਸਾਨੂੰ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਸ਼ਲੋਕ ਮਹੱਲਾ ਚੌਥਾ। ਮਨਮੁਖ ਮੂਲੋਂ ਭੁੱਲਿਆ, ਵਿੱਚ ਲਬ ਲੋਭ ਹੰਕਾਰ। ਝਗੜਾ ਕਰਦਿਆਂ ਅਨਦਿਨ ਗੁਜ਼ਰੈ, ਸ਼ਬਦ ਨਾ ਕਰੇ ਵਿਚਾਰ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀਓ ਮਹਾਰਾਜ ਆਪਣੀ ਰਚਨਾ ਤੋਂ ਇਕੱਤੀਵੇਂ ਸ਼ਲੋਕ ਸ਼ੁਰੂ ਕਰਦੇ ਹਨ, ਜਿਹਦੇ ਵਿੱਚ ਮਨਮੁਖ ਦੀ ਮਹਾਰਾਜ ਜੀ ਗੱਲ ਕਰ ਰਹੇ ਹਨ। ਮਨਮੁਖ ਮੂਲੋਂ ਭੁੱਲਿਆ, ਵਿੱਚ ਲਬ ਲੋਭ ਹੰਕਾਰ। ਪਾਤਸ਼ਾਹ ਜੀ ਕਹਿੰਦੇ ਮਨ ਦੀ ਮਰਜ਼ੀ ਵਾਲਾ ਪ੍ਰਾਨੀ ਮਨੁੱਖ ਮਨਮੁਖ, ਕਹਿੰਦੇ ਉਹ ਮੂਲੋਂ ਹੀ ਮਹਾਰਾਜ ਜੀ ਕਹਿੰਦੇ ਮੁੱਲ ਤੋਂ ਭਾਵ ਕੀ ਮੁੱਢ ਤੋਂ, ਮੂਲੋਂ ਹੀ ਮੁੱਢ ਤੋਂ ਹੀ ਮਹਾਰਾਜ ਜੀ ਕਹਿੰਦੇ ਭੁੱਲਿਆ ਹੋਇਆ ਹੈ। ਇਹਦੇ ਮਨਮੁਖ ਜਿਹੜਾ ਮੁੱਢ ਤੋਂ ਹੀ ਭੁੱਲਿਆ ਹੋਇਆ, ਮਹਾਰਾਜ ਜੀ ਕਹਿੰਦੇ ਕਿਰਾਏ ਪੈਂਦਾ ਲਬ ਲੋਭ ਹੰਕਾਰ ਦੇ ਵਿੱਚ। ਮਹਾਰਾਜ ਜੀ ਕਹਿੰਦੇ ਉਹ ਡੁੱਬਿਆ ਰਹਿੰਦਾ ਲੋਭ ਦੇ ਵਿੱਚ। ਮਹਾਰਾਜ ਜੀ ਕਹਿੰਦੇ ਲਬ ਲੋਭ ਦੇ ਵਿੱਚ, ਹੰਕਾਰ ਦੇ ਵਿੱਚ ਉਹ ਸਦਾ ਹੀ ਮਹਾਰਾਜ ਜੀ ਕਹਿੰਦੇ ਡੁੱਬਿਆ ਰਹਿੰਦਾ। ਝਗੜਾ ਕਰਦੇ ਆਨ ਦਿਨ ਗੁਜ਼ਰੈ, ਸ਼ਬਦ ਨਾ ਕਰੇ ਵਿਚਾਰ। ਉਹਦੀ ਬਿਰਤੀ ਸੁਰਤੀ ਮਹਾਰਾਜ ਜੀ ਕਹਿੰਦੇ ਝਗੜਿਆਂ ਦੇ ਵਿੱਚ ਹੀ ਲੱਗੀ ਰਹਿੰਦੀ ਹੈ। ਮਹਾਰਾਜ ਜੀ ਕਹਿੰਦੇ ਆਪ ਜਿਹੜਾ ਆਦਮੀ ਆ ਮਾਨੁਖ, ਉਹ ਸਦਾ ਹੀ ਇਹ ਝਗੜਿਆਂ ਦੇ ਮਾਇਆ ਦੇ ਮੋਹ ਵਿੱਚ ਫਸਿਆ। ਮਹਾਰਾਜ ਜੀ ਕਹਿੰਦੇ ਉਹ ਸਦਾ ਹੀ ਝਗੜਾ ਕਮਾਉਂਦਾ ਰਹਿੰਦਾ ਦਿਨ ਰਾਤ। ਮਹਾਰਾਜ ਜੀ ਕਹਿੰਦੇ ਉਹਦੇ ਮਨ ਦੇ ਵਿੱਚ, ਮਹਾਰਾਜ ਜੀ ਕਹਿੰਦੇ ਬਿਰਤੀ ਦੇ ਵਿੱਚ ਹੀ ਮਹਾਰਾਜ ਜੀ ਕਹਿੰਦੇ ਝਗੜਾ ਹੁੰਦਾ ਹੈ, ਹਿਰਦੇ ਵਿੱਚੋਂ ਵੀ ਤੇ ਬਾਹਰ ਪੱਖੋਂ ਵੀ, ਦੋਵਾਂ ਪੱਖੋਂ ਹੀ ਉਹ ਮਹਾਰਾਜ ਜੀ ਕਹਿੰਦੇ ਦਿਨ ਰਾਤ ਦੁਬਿਧਾ ਵਿੱਚ ਫਸਿਆ ਰਹਿੰਦਾ ਹੈ। ਦਿਨ ਰਾਤ ਹੀ ਦੁਬਿਧਾ ਵਿੱਚ ਗੁਜ਼ਰ ਜਾਂਦਾ ਝਗੜਿਆਂ ਵਿੱਚ, ਸ਼ਬਦ ਦੀ ਵਿਚਾਰ ਨੂੰ ਸਮਝ ਨਹੀਂ ਪਾਉਂਦਾ। ਸੁਧ ਮਤ ਕਰਤੇ ਸਭ ਹਿਰ ਲਈ, ਬੋਲਣ ਸਭ ਵਿਕਾਰ। ਮਹਾਰਾਜ ਜੀ ਕਹਿੰਦੇ ਜਿਹੜੀ ਸੁਭ ਮੱਤ ਸੀ ਨਾ, ਉਹ ਕਰਤੇ ਨੇ ਖੋਹ ਲਈ ਹੈ। ਮਨਮੁਖ ਜਿਹੜਾ ਆਦਮੀ ਹੈ ਈਰਖਾਵਾਦ, ਮਹਾਰਾਜ ਜੀ ਕਹਿੰਦੇ ਉਹਦੇ ਤੋਂ ਸੁੱਧ ਮੱਤ ਉਹਦੀ ਗਵਾਚ ਜਾਂਦੀ ਹੈ, ਖਤਮ ਹੋ ਜਾਂਦੀ ਹੈ। ਤੇ ਮਹਾਰਾਜ ਜੀ ਕਹਿੰਦੇ ਸੁੱਧ ਮਤ ਕਰਤੇ ਸਭ ਹਿਰ ਲਈ। ਮਹਾਰਾਜ ਜੀ ਕਹਿੰਦੀ ਮਾਤੀ ਮਹਾਰਾਜ ਜੀ ਕਹਿੰਦੇ ਖਤਮ ਹੋ ਜਾਂਦੀ ਹੈ, ਔਗਣਾਂ ਦੇ ਨਾਲ ਮਨ ਭਰ ਜਾਂਦਾ, ਬੋਲਣ ਸਭ ਵਿਕਾਰ। ਮਹਾਰਾਜ ਜੀ ਕਹਿੰਦੇ ਜੋ ਬੋਲ ਬੋਲਦਾ ਹੈ ਮੁਖ ਤੋਂ, ਉਹ ਵਿਕਾਰ ਹੀ ਪੈਦਾ ਕਰਦੇ ਹਨ। ਦਿੱਤੇ ਕੀਤੇ ਨਾ ਸੰਤੋਖੀ ਹੈ, ਅੰਤਰ ਤ੍ਰਿਸ਼ਨਾ ਉਹ ਅਗਿਆਨ ਅੰਧਾਰ। ਮਹਾਰਾਜ ਜੀ ਕਹਿੰਦੇ ਸੰਤੋਖ ਨਹੀਂ ਹੁੰਦਾ ਉਹਦੇ ਮਨ ਨੂੰ। ਦਿੱਤੇ ਦੇ ਨਾਲ ਮਹਾਰਾਜ ਜੀ ਕਹਿੰਦੇ ਪ੍ਰਾਪਤੀ ਦੇ ਨਾਲ ਸੰਤੋਖ ਨਹੀਂ ਹੁੰਦਾ, ਉਹ ਸੰਤੋਖੀ ਨਹੀਂ ਹੋ ਸਕਦਾ। ਅੰਦਰ ਤ੍ਰਿਸ਼ਨਾ ਦਾ ਵਿਕਾਰ ਛਪਿਆ ਰਹਿੰਦਾ ਹੈ, ਤ੍ਰਿਸ਼ਨਾ ਦੀ ਅੱਗ ਸਤਾਂਦੀ ਹੈ। ਉਹ ਅਗਿਆਨ, ਅਗਿਆਨਤਾ ਦੇ ਅੰਧਕੂਰ ਵਿੱਚ ਮਹਾਰਾਜ ਜੀ ਕਹਿੰਦੇ ਅੰਨ੍ਹਾਪਨ ਸਦਾ ਹੀ ਰਹਿੰਦਾ ਹੈ। ਨਾਨਕ ਮਨਮੁਖਾਂ ਨਾਲੋਂ ਟੁੱਟੀ ਭਲੀ, ਜਿਨ ਮਾਇਆ ਮੋਹ ਪਿਆਰ। ਪਾਤਸ਼ਾਹ ਜੀ ਕਹਿੰਦੇ ਮਨਮੁਖਾਂ ਨਾਲੋਂ ਟੁੱਟੀ ਭਲੀ ਹੈ ਭਾਈ। ਹੇ ਨਾਨਕ ਮਨਮੁਖਾਂ ਨਾਲੋਂ ਟੁੱਟੀ ਭਲੀ। ਮਹਾਰਾਜ ਜੀ ਕਹਿੰਦਾ ਨਾਲੋਂ ਪਾਸਾ ਵੱਟ ਕੇ ਲੰਘਣਾ ਠੀਕ ਹੈ। ਮਹਾਰਾਜ ਜੀ ਕਹਿੰਦੇ ਇਹਨਾਂ ਦੇ ਨਾਲ ਪ੍ਰੀਤ ਨਹੀਂ ਪਾਣੀ, ਇਹਦੇ ਨਾਲ ਟੁੱਟੀ ਪ੍ਰੀਤ ਹੀ ਠੀਕ ਹੈ, ਦੂਰੀ ਠੀਕ ਆ। ਮਹਾਰਾਜ ਜੀ ਕਹਿੰਦੇ ਨਾਨਕ ਮਨਮੁਖਾਂ ਨਾਲ ਟੁੱਟੀ ਭਲੀ ਜਿਨ੍ਹਾਂ ਮਾਇਆ ਮੋਹ। ਮਹਾਰਾਜ ਜੀ ਕਹਿੰਦੇ ਉਹਨਾਂ ਨਾਲ ਆਪਣਾ ਜੋੜ ਮੇਲ ਨਹੀਂ ਬੰਨਣਾ, ਉਹ ਮਾਇਆ ਦਾ ਮੋਹ ਦੀ ਗੱਲ ਕਰਦੇ ਹਨ, ਅਸੀਂ ਮਹਾਰਾਜ ਦੀ ਪਰਮੇਸ਼ਰ ਦੀ ਗੱਲ ਕਰਨੀ ਹੈ। ਮਹੱਲਾ ਚੌਥਾ। ਅਗਲਾ ਸ਼ਬਦ ਮਹਾਰਾਜ ਜੀ ਆਰੰਭ ਕਰਦੇ ਹਨ ਜੀ। ਜਿਨ੍ਹਾਂ ਅੰਦਰ ਦੂਜਾ ਭਉ ਹੈ, ਤਿਨਾ ਗੁਰਮੁਖ ਪ੍ਰੀਤ ਨਾ ਹੋਏ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਦੇ ਭਾਈ ਅੰਦਰ ਦੂਜਿਆਂ ਦਾ ਹੀ ਭਉ ਹੈ ਨਾ, ਇੱਕ ਮਾਲਕ ਦਾ ਇੱਕੋ ਹੀ ਹੈ ਮਾਲਕ ਹਰੀ, ਜੇ ਉਹਦਾ ਭਉ ਛੱਡ ਕੇ ਦੁਨੀਆ ਦੇ ਭਉ ਮਗਰ ਮਹਾਰਾਜ ਜੀ ਕਹਿੰਦੇ ਲੱਗ ਜਾਂਦੇ ਆ, ਤੇ ਮਹਾਰਾਜ ਜੀ ਕਹਿੰਦੇ ਫਿਰ ਪ੍ਰੀਤ ਨਹੀਂ ਆ। ਤਿਨਾ ਗੁਰਮੁਖ ਪ੍ਰੀਤ ਨਾ ਹੋਏ, ਉਹਨਾਂ ਨੂੰ ਗੁਰੂ ਦੀ ਮੱਤ ਨਾਲ ਪ੍ਰੀਤ ਨਹੀਂ ਹੁੰਦੀ। ਮਹਾਰਾਜ ਜੀ ਕਹਿੰਦੇ ਦੂਜਿਆਂ ਦਾ ਭਉ ਵਸਾਰ ਲਾ ਕੇ ਤੁਰੇ ਫਿਰਦੇ ਹਨ। ਮਹਾਰਾਜ ਜੀ ਕਹਿੰਦੇ ਦੁਨੀਆ ਦਾ ਤਾਂ ਭਉ ਰੱਖਦੇ ਹਨ, ਪਰ ਮਾਲਕ ਦਾ ਉਹਨਾਂ ਨੂੰ ਭਉ ਨਹੀਂ ਹੈ। ਆਮ ਮਨੁੱਖ ਨਾ ਜਿਹੜਾ ਦੁਨੀਆ ਤੋਂ ਭਾਵੇਂ ਡਰਦਾ, ਮਾਲਕ ਤੋਂ ਨਹੀਂ ਡਰਦਾ। ਹਰੀ ਤੋਂ ਮਹਾਰਾਜ ਜੀ ਕਹਿੰਦੇ ਉਹਨੂੰ ਐ ਜਾਪਦਾ ਕੀ ਹੈ ਨਹੀਂ ਹੈ, ਰੱਬ ਹੈ ਨਹੀਂ ਹੈ, ਕਿਹੜਾ ਪਰਮਾਤਮਾ ਦੇਖਦਾ, ਕਿਹੜਾ ਸਤਿਗੁਰੂ ਜੀ ਦੇਖਦੇ ਹਨ। ਉਹਦਾ ਭਉ ਤਿਆਗ ਦਿੰਦਾ, ਵਿਸਾਰ ਦਿੰਦਾ।
ਦੁਨੀਆ ਦਾ ਭਉ ਚੁੱਕੀ ਫਿਰਦਾ। ਮਹਾਰਾਜ ਜੀ ਕਹਿੰਦੇ ਉਹ ਗੁਰਮੁਖਾਂ ਗੁਰੂ ਦੀ ਮੱਤ ਦੀ ਉਹਨੂੰ ਪ੍ਰੀਤ ਨਹੀਂ ਹੈ। ਕੋਈ ਆਵੇ ਜਾਏ ਭਵਾਈਐ, ਸੁਪਨੇ ਸੁਖ ਨਾ ਹੋਏ। ਮਹਾਰਾਜ ਜੀ ਕਹਿੰਦੇ ਉਹ ਆਉਂਦਾ ਜਾਂਦਾ ਰਹਿੰਦਾ, ਉਹਦਾ ਆਵਣ ਜਾਣ ਬਣਿਆ ਰਹਿੰਦਾ, ਉਹ ਆਵੇ ਜਾਏ ਭਵਾਈਏ, ਭੌਂਦਾ ਰਹਿੰਦਾ ਜੂਨਾਂ 'ਚ। ਮਹਾਰਾਜ ਜੀ ਕਹਿੰਦੇ ਸੁਪਨੇ ਵਿੱਚ ਵੀ ਸੁੱਖ ਨਹੀਂ ਪਾ ਸਕਦਾ ਐਸਾ ਮਨੁੱਖ, ਜਿੰਦੇ ਜੀ ਸੁਪਨੇ ਵਿੱਚ ਵੀ ਸੁੱਖ ਨਹੀਂ ਭੋਗਦਾ, ਪਰ ਉਹਦੀ ਆਤਮਾ ਵੀ ਜੰਮਣ ਮਰਨ ਆਵਣ ਜਾਣ ਚ ਪਈ ਰਹਿੰਦੀ ਹੈ। ਕੂੜ ਕਮਾਵੈ ਕੂੜ ਉਚਰੈ, ਕੂੜ ਲੱਗਿਆ ਕੂੜ ਹੋਏ। ਮਹਾਰਾਜ ਜੀ ਕਹਿੰਦੇ ਉਹ ਕੂੜ ਹੀ ਕਮਾਉਂਦਾ ਹੈ, ਜੇ ਬਾਰਾਂ ਹੀ ਕੂੜ ਬੋਲਦਾ, ਝੂਠ ਬੋਲਦਾ ਹੈ, ਉਹਦੀ ਕਮਾਈ ਕੂੜ ਦੀ ਹੁੰਦੀ ਹੈ ਤੇ ਕੂੜ ਹੀ ਜੇਬਾ ਤੋਂ ਉਚਰਦਾ, ਕੂੜ ਹੀ ਜੇਬਾ ਤੋਂ ਬੋਲਦਾ, ਉਹ ਕੂੜ ਦੇ ਨਾਲ ਹੀ ਮਹਾਰਾਜ ਜੀ ਕਹਿੰਦੇ ਲੱਗਿਆ ਰਹਿੰਦਾ, ਜੁੜਿਆ ਰਹਿੰਦਾ, ਇਕੱਤਰ ਕਰਦਾ ਕੂੜ ਨੂੰ ਹੀ। ਮਾਇਆ ਮੋਹ ਸਭ ਦੁੱਖ ਹੈ, ਦੁੱਖ ਬਿਨਸੇ ਦੁੱਖ ਰੋਏ। ਮਹਾਰਾਜ ਜੀ ਕਹਿੰਦੇ ਮਾਇਆ ਦਾ ਦੁੱਖ ਜਿਹੜਾ ਨਾ, ਇਹਦੇ ਵਿੱਚ ਹੀ ਉਸ ਮਹਾਰਾਜ ਜੀ ਕਹਿੰਦੇ ਮਾਇਆ ਦੇ ਦੁੱਖ ਵਿੱਚ ਹੀ ਜ਼ਿੰਦਗੀ ਬੀਤ ਜਾਂਦੀ ਹੈ। ਮਾਇਆ ਮੋਹ ਸਭ ਦੁੱਖ ਹੈ, ਦੁੱਖ ਬਿਨਸੇ ਦੁੱਖ ਰੋਏ। ਮਹਾਰਾਜ ਜੀ ਕਹਿੰਦੇ ਇਸ ਵਿੱਚ ਹੀ ਦਿਨ ਰਾਤ ਜ਼ਿੰਦਗੀ ਦੀਆਂ ਘੜੀਆਂ ਇਹ ਦੁੱਖ ਹੀ ਮਹਾਰਾਜ ਜੀ ਕਹਿੰਦੇ ਭੋਗਦਾ ਰਹਿੰਦਾ ਹੈ। ਨਾਨਕ ਧਾਤ ਲਿਵੇ ਜੋੜ ਨਾ ਆਵੀ, ਜੇ ਲੋਚੇ ਸਭ ਕੋਏ। ਮਹਾਰਾਜ ਜੀ ਕਹਿੰਦੇ ਨਾਨਕ ਉਹਦਾ ਕਿਤੇ ਜੋੜ ਮੇਲ ਨਹੀਂ ਹੁੰਦਾ, ਜੇ ਲੋਚੇ ਸਭ ਕੋਈ। ਲੋਚਦਾ ਤੇ ਹੈ ਗੁਰੂ ਨੂੰ, ਉਹ ਗੁਰੂ ਦੇ ਪਿਆਰ ਨੂੰ ਤਾਂ ਲੋਚਦਾ ਕਿ ਪ੍ਰਾਪਤੀ ਹੋ ਜੇ, ਮਿਲ ਜਾਵੇ, ਪਰ ਉਹਨੂੰ ਆਲਸ ਹੁੰਦਾ, ਕਮਾ ਨਹੀਂ ਸਕਦਾ। ਉਹ ਉਹਦਾ ਮਨ ਜਿਹੜਾ ਕੂੜ ਵਿੱਚ ਹੀ ਫਸਿਆ ਰਹਿੰਦਾ, ਕਮਾਈ ਕੂੜ ਵਾਲੀ ਹੁੰਦੀ ਹੈ, ਪਰ ਉਹ ਸਮਝਦਾ ਕਿ ਮੈਨੂੰ ਪ੍ਰਾਪਤੀ ਹੋ ਜੇ, ਜੇ ਆਵੇ ਜੇ ਲੋਚੈ ਸਭ ਕੋਈ। ਮਹਾਰਾਜ ਜੀ ਕਹਿੰਦੇ ਲੋਚ ਵੀ ਕਰਦਾ ਹੈ ਇਹ, ਪਰ ਉਹ ਪ੍ਰਾਪਤੀ ਨਹੀਂ ਕਰ ਸਕਦਾ। ਜਿਨ ਕੋ ਪੋਤੇ ਪੁੰਨ ਪਾਇਆ, ਇਨਾ ਗੁਰ ਸ਼ਬਦੀ ਸੁਖ ਹੋਏ। ਜਿਨ੍ਹਾਂ ਦੇ ਪੱਲੇ, ਪੋਤੇ ਤੋਂ ਭਾਵ ਪੱਲੇ 'ਚ, ਜਿਨ ਕੋ ਪੋਤੇ ਪੁੰਨ ਪਿਆ, ਤਿਨਾ ਗੁਰ ਸ਼ਬਦੀ ਸੁਖ ਹੋਏ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਦੇ ਭਾਈ ਸ਼ੁਭ ਗੁਣਾਂ ਦਾ ਧਨ ਨਾ ਪੱਲੇ ਦੇ ਵਿੱਚ ਸਤਿਗੁਰੂ ਦੀ ਮਿਹਰ ਹੈ, ਜਿਨ ਜਿਨ੍ਹਾਂ ਦੇ ਪੱਲੇ ਪੁੰਨਾਂ ਦਾ ਫਲ ਹੈ, ਪ੍ਰਾਪਤੀ ਕਰ ਲਈ ਨਾਨਕ ਮਹਾਰਾਜ ਜੀ ਕਹਿੰਦੇ ਤਿਨਾ ਗੁਰ ਸ਼ਬਦੀ ਸੁਖ। ਉਹਨਾਂ ਨੇ ਗੁਰੂ ਦੀ ਸ਼ਬਦ ਦੀ ਕਮਾਈ ਨਾਲ ਇਹ ਆਪਣੇ ਪੱਲੇ ਦੇ ਵਿੱਚ ਮਹਾਰਾਜ ਜੀ ਕਹਿੰਦੇ ਸ਼ੁਭ ਗੁਣਾਂ ਦਾ ਧਨ ਬੰਨ ਲਿਆ, ਪਾ ਲਿਆ, ਖਰਚ ਲੈ ਲਿਆ। ਕਿਸੇ ਦੇ ਵਿੱਚ ਪੱਲੇ ਦੇ ਵਿੱਚ ਖਰਚ ਹੋਣਾ ਚਾਹੀਦਾ ਜੇ ਕਿਤੇ ਜਾਣਾ।
ਸੰਸਾਰੀ ਯਾਤਰਾ ਕਰਨੀ ਹੈ, ਸਫ਼ਰ ਕਰਨਾ ਹੈ, ਤਾਂ ਜੇਬ ਦੇ ਵਿੱਚ, ਖੀਸੇ ਦੇ ਵਿੱਚ, ਪੱਲੇ ਵਿੱਚ ਧਨ ਚਾਹੀਦਾ, ਮਾਇਆ ਚਾਹੀਦਾ, ਤਾਂ ਹੀ ਅਸੀਂ ਜਾ ਸਕਦੇ ਹਾਂ, ਖਰਚ ਕਰ ਸਕਦੇ ਹਾਂ ਰਸਤੇ ਵਿੱਚ, ਰਾਹ ਪੈਂਡੇ 'ਚ। ਤੇ ਜੇ ਹੈ ਹੀ ਨਹੀਂ, ਜੇਬ ਵੀ ਖਾਲੀ ਪਈ ਹੈ, ਪੱਲੇ ਦੇ ਵਿੱਚ ਕੁਝ ਨਹੀਂ ਹੈ, ਫਿਰ ਨਹੀਂ ਅਸੀਂ ਬੱਸ ਤੇ ਚੜ੍ਹ ਸਕਦੇ, ਫਿਰ ਸਵਾਰੀ ਨਹੀਂ ਕਿਸੇ ਦੀ ਕਰ ਸਕਦੇ। ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਸੱਚਾ ਧਨ ਹੁੰਦਾ ਗੁਰਮੁਖਾਂ ਦੇ ਪੱਲੇ। ਕਹਿੰਦੇ ਉਹ ਸਦਾ ਹੀ ਜਿਨ ਕੇ ਪੋਤੇ ਪੁੰਨ ਹੈ ਤਿਨਾ ਗੁਰ ਸ਼ਬਦੀ ਸੁਖ ਹੋਏ। ਮਹਾਰਾਜ ਜੀ ਕਹਿੰਦੇ ਸ਼ਬਦ ਦੀ ਕਮਾਈ ਨਾਲ ਸੁੱਖ ਲੈਂਦੇ ਹਨ। ਪੌੜੀ ਮਹੱਲਾ ਪੰਜਵਾਂ। ਅੱਗੇ ਪੌੜੀ ਦੇ ਵਿੱਚ ਅਗਲੇ ਸ਼ਬਦ ਵਿੱਚ ਮਹਾਰਾਜ ਬਚਨ ਕਰਦੇ ਹਨ, ਨਾਨਕ ਵਿਚਾਰੇ ਸੰਤ ਮੁਨ ਚਰ ਜਨਾ ਚਰ ਵੇਦ ਕਹੰਦੇ। ਮਹਾਰਾਜ ਜੀ ਬਚਨ ਕਰਦੇ ਨੇ ਇਸ ਸ਼ਬਦ ਦੇ ਵਿੱਚ, ਨਾਨਕ ਵਿਚਾਰੇ ਸੰਤ ਮੁਨ ਜਿਨ ਕੋ ਜਨਾ ਚਾਰ ਵੇਦ ਕਹੰਦੇ। ਮਹਾਰਾਜ ਜੀ ਕਹਿੰਦੇ ਸਤ ਪਰਮੇਸ਼ਰ ਦੀ ਵਿਚਾਰ ਵੀ ਇਹ ਕਹਿੰਦੀ ਹੈ, ਪਰ ਸੰਤ ਮਹਾਂਪੁਰਸ਼ ਵੀ ਇਹੀ ਕਹਿੰਦੇ ਹਨ। ਮਹਾਰਾਜ ਜੀ ਕਹਿੰਦੇ ਉਹ ਵੀ ਉਹਨਾਂ ਦੀ ਵਿਚਾਰ ਵੀ ਇਹ ਕਹਿੰਦੀ ਹੈ ਤੇ ਚਾਰੇ ਵੇਦ ਵੀ ਇਹੀ ਕਹਿੰਦੇ ਹਨ। ਨਾਨਕ ਵਿਚਾਰੇ ਸੰਤ ਮੁੰਨ ਜਨਾ ਚਾਰ ਵੇਦ ਕਹੰਦੇ। ਮੁੰਨ ਮਹਾਰਾਜ ਜੀ ਕਹਿੰਦੇ ਸਤ ਪਰਮੇਸ਼ਰ ਅਤੇ ਸਤਪੁਰਸ਼, ਮਹਾਰਾਜ ਜੀ ਕਹਿੰਦੇ ਚਾਰੇ ਵੇਦ ਸ਼ਾਸਤਰ, ਧਾਰਮਿਕ ਪੁਸਤਕਾਂ, ਧਾਰਮਿਕ ਗ੍ਰੰਥ, ਮਹਾਰਾਜ ਜੀ ਕਹਿੰਦੇ ਉਹ ਵੀ ਇਹ ਸਿੱਖਿਆ ਦਿੰਦੇ ਹਨ। ਭਗਤ ਮੁਖੇ ਦੇ ਬੋਲ ਦੇ ਚਾਰ ਵਚਨ ਸੇ ਵਚਨ ਹਵੰਦੇ। ਰਾਜੀ ਭਗਤ ਮੁਖਾਂ ਦੇ ਮਹਾਰਾਜ ਜੀ ਕਹਿੰਦੇ ਭਗਤ ਜਨ ਵੀ ਮੁਖ ਤੋਂ ਹੀ ਬਚਨ ਕਰਦੇ ਹਨ। ਪ੍ਰਗਟ ਪਹਾਰੈ ਜਾਪਦੇ ਸਭ ਲੋਕ ਸੁਨੰਦੇ। ਤੇ ਮਹਾਰਾਜ ਜੀ ਕਹਿੰਦੇ ਉਹ ਸਦਾ ਹੀ ਉਹ ਪ੍ਰਗਟ ਪਰਮਾਤਮਾ ਨੂੰ, ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਸਦਾ ਹੀ ਪਰਮੇਸ਼ਰ ਚੇਤੇ ਹੈ। ਉਹ ਹੀ ਕੁਝ ਮਹਾਰਾਜ ਜੀ ਕਹਿੰਦੇ ਜਪ ਕੇ ਉਹ ਲੋਕਾਂ ਵਿੱਚ ਸੁਣਾਉਂਦੇ ਹਨ। ਸੁਖ ਨਾ ਪਾਇਨ ਮੁਗਧ ਨਾਰ ਸੰਤ ਨਾਲ ਖਹਾਉਂਦੇ। ਮਹਾਰਾਜ ਜੀ ਕਹਿੰਦੇ ਜਿਹੜੇ ਉਹਦੇ ਨਾਲ ਟੁੱਟ ਜਾਂਦੇ ਹਨ, ਸਤਿਪੁਰਸ਼ਾਂ ਨਾਲ ਮਹਾਰਾਜ ਜੀ ਕਹਿੰਦੇ ਵੈਰ ਲੈਂਦੇ ਹਨ, ਵੈਰ ਵੇਟਦੇ ਹਨ, ਉਹ ਸੁੱਖ ਨਹੀਂ ਪਾ ਸਕਦੇ, ਸੁੱਖਾਂ ਦੀ ਪ੍ਰਾਪਤੀ ਨਹੀਂ ਆ ਉਹਨਾਂ ਨੂੰ। ਜਿਹੜੇ ਸਤ ਪਰਮੇਸ਼ਰ ਨਾਲ ਤੇ ਸਤਿਪੁਰਸ਼ਾਂ ਦੇ ਨਾਲ ਮਹਾਰਾਜ ਜੀ ਕਹਿੰਦੇ ਖਹੁੰਦੇ ਹਨ। ਮਹਾਰਾਜ ਜੀ ਕਹਿੰਦੇ ਈਰਖਾ ਲੜਾਈ ਕਰਦੇ ਹਨ। ਤੇ ਮਹਾਰਾਜ ਜੀ ਕਹਿੰਦੇ ਉਹ ਸੁੱਖ ਮੁਗਧ ਨਾਰ, ਉਹ ਮੂਰਖ ਹਨ। ਮੁਗਧ ਤੋਂ ਭਾਵ ਹੁੰਦਾ ਮੂਰਖ। ਕਹਿੰਦੇ ਸੁੱਖ ਨਾ ਪਾਇਨ ਮੁਗਧ ਨਾਰ, ਮੂਰਖ ਨਾਰ, ਉਹ ਮੂਰਖ ਪ੍ਰਾਨੀ ਹਨ। ਕਹਿੰਦੇ ਸਾ ਸੰਤ ਨਾਲ ਖੁਹੰਦੇ, ਜਿਹੜੇ ਸਤਪੁਰਸ਼ ਪਰਮੇਸ਼ਰ ਨਾਲ ਹੀ ਲੜਾਈ ਲੈ ਲੈਂਦੇ ਹਨ। ਹੁਣ ਚੱਲ ਰਹੇ ਆ ਨਾ ਦੇਖੋ, ਇੱਕ ਤਰੀਕ ਤੋਂ ਇੱਕ ਜੂਨ ਤੋਂ ਨੀਲਾ ਤਾਰਾ ਸਾਕਾ ਸਰਕਾਰ ਨੇ ਨਾਮ ਰੱਖਿਆ ਸੀ। ਕਾਹਦੇ ਵਾਸਤੇ? ਕਿਉਂਕਿ ਨੀਲੀਆਂ ਦਸਤਾਰਾਂ ਸੀ ਮਹਾਂਪੁਰਸ਼ਾਂ ਦੀਆਂ, ਉਹਨਾਂ ਦੇ ਸਿਰ ਤੇ ਦਮਾਲੇ ਨੀਲੇ ਸੀ, ਇਸ ਵਾਸਤੇ ਸਰਕਾਰ ਨੇ ਨੀਲਾ ਤਾਰਾ ਸਾਕਾ ਨਾਮ ਰੱਖਿਆ। ਬਲੂ ਸਟਾਰ ਤਾਂ ਰੱਖਿਆ ਕਿ ਉਹ ਲਾਲ ਰੰਗ ਦੀ ਹੋਲੀ ਖੇਡੀ ਗਈ, ਹਰ ਪਾਸੇ ਲਾਲ ਲਹੂ ਸੀ, ਹਰ ਪਾਸੇ ਖੂਨ ਦੀ ਹੋਲੀ ਸੀ। ਬਲੂ ਸਟਾਰ ਇਹਨੂੰ ਨਾਮ ਦਿੱਤਾ ਗਿਆ ਸੀ, ਜਿਹੜਾ ਕੁਝ ਸਰਕਾਰ ਨੇ ਵਿਉਂਤ ਬਣਾਈ ਸੀ। ਤੇ ਸਾਧ ਸੰਗਤ ਜੀ, ਉਹ ਅੱਜ ਤੋਂ ਇੱਕ ਤਰੀਕ ਤੋਂ ਆਰੰਭ ਹੋ ਚੁੱਕਾ ਸੀ, ਗੋਲੀਬਾਰੀ ਇੱਕ ਤਰੀਕ ਤੋਂ ਹੀ ਸ਼ੁਰੂ ਹੋ ਗਈ ਸੀ। ਅੱਜ ਦੇ ਦਿਨ ਬਹੁਤ ਸਿੰਘ ਸ਼ਹੀਦ ਹੋ ਗਏ। ਸਭ ਤੋਂ ਪਹਿਲੀ ਸ਼ਹੀਦੀ ਮਹਿੰਗਾ ਸਿੰਘ ਦੀ ਸੀ, ਜਿਨ੍ਹਾਂ ਨੇ ਪਹਿਲੀ ਸ਼ਹੀਦੀ ਪਾਈ, ਤੇ ਬਾਅਦ ਚ ਕੋਈ ਭੜੀ ਸ਼ਹੀਦੀਆਂ ਦੀ ਕੋਈ ਪਤਾ ਹੀ ਨਹੀਂ ਕਿੰਨੀਆਂ ਸ਼ਹੀਦੀਆਂ ਨੇ। ਅਸੀਂ ਗਿਣਤੀ ਦੇ ਨਾਮ ਲੈਂਦੇ ਹਾਂ, ਪਰ ਸਾਡੇ ਕੋਲ ਗਿਣਤੀ ਹਿਸਾਬ ਕਿਤਾਬ ਨਹੀਂ ਹੈ ਕਿੰਨੇ ਬੱਚੇ ਸ਼ਹੀਦ ਹੋਏ, ਕਿੰਨੇ ਬਜ਼ੁਰਗ ਸ਼ਹੀਦ ਹੋਏ, ਮਾਤਾਵਾਂ, ਭੈਣਾਂ, ਬੀਬੀਆਂ, ਜਿਨ੍ਹਾਂ ਦਾ ਕੋਈ ਕਸੂਰ ਥੋੜਾ ਸੀ। ਇਹ ਕੋਈ ਪਹਿਲਾ ਹਮਲਾ ਨਹੀਂ ਸੀ ਦਰਬਾਰ ਸਾਹਿਬ ਤੇ, ਮਹਾਰਾਜ ਤੋਂ ਹੀ ਹਮਲੇ ਹੁੰਦੇ ਆਏ। ਮੱਸੇ ਰੰਗੜ ਦਾ ਸਿਰ ਵੱਢਿਆ ਸੁੱਖਾ ਸਿੰਘ ਮਤਾਬ ਸਿੰਘ ਨੇ। ਸਾਧ ਸੰਗਤ ਜੀਓ, ਸਮੇਂ ਸਮੇਂ ਤੇ ਸਰਕਾਰਾਂ ਮਹਾਰਾਜ ਜੀ ਦੇ ਘਰ ਤੇ ਕਬਜ਼ਾ ਕਰਦੀਆਂ ਰਹੀਆਂ। ਹੁਣ ਤੋਂ ਹੀ ਨਹੀਂ ਸੀ, ਇੱਕ ਪਹਿਲਾ ਥੋੜਾ ਸੀ। ਪਹਿਲਾਂ ਵੀ ਮਹਾਰਾਜ ਦੇ ਦੇਖੋ ਸਰੀਰ 'ਚ ਹੁੰਦਿਆਂ ਵੀ ਹਮਲੇ ਹੁੰਦੇ ਰਹੇ, ਧੰਨ ਮਹਾਰਾਜ ਦੇ ਘਰ ਨੂੰ ਕਬਜ਼ਾ ਕਰਦੇ ਰਹੇ। ਉਦੋਂ ਵੀ ਮਹਾਰਾਜ ਦੇ ਗੁਰਸਿੱਖਾਂ ਨੇ, ਪਿਆਰਿਆਂ ਨੇ ਛਡਾਏ। ਕੰਜਰੀ ਨਚਾਈ ਗਈ ਮੱਸੇ ਰੰਗੜ ਨੇ, ਦੇਖੋ ਸਰੋਵਰ ਪੂਰ ਦਿੱਤਾ ਗਿਆ, ਹੁੱਕਾ ਉੱਥੇ ਪੀਂਦਾ ਸੀ ਮੱਸਾ ਰੰਗੜ। ਤੇ ਸੁੱਖਾ ਸਿੰਘ ਮਤਾਬ ਸਿੰਘ ਦੋਵਾਂ ਨੇ ਦੇਖੋ ਸਿਰ ਵਰਸ਼ੇ ਤੇ ਲੈ ਕੇ ਗਏ ਸੀ ਵੱਢ। ਉਹ ਵੀ ਸਮਾਂ ਸੀ। ਤੇ ਅੱਜ ਜਦੋਂ ਇੱਥੇ ਨੀਲਾ ਤਾਰਾ ਸਾਕਾ ਆਰੰਭ ਹੋਇਆ, ਕੋਈ ਗਿਣਤੀ ਥੋੜਾ ਸੀ ਸਿੱਖਾਂ ਦੇ ਸ਼ਹੀਦੀਆਂ ਦੀ। ਪਰਿਵਾਰਾਂ ਦੇ ਪਰਿਵਾਰ ਗਏ ਹੋਏ ਸੀ ਮਹਾਰਾਜ ਦੀ ਸ਼ਹੀਦੀ ਤੇ। ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹੀਦੀ ਆ ਰਹੀ ਸੀ ਜੂਨ ਦੇ ਮਹੀਨੇ ਵਿੱਚ, ਸੰਗਤਾਂ ਪਹਿਲਾਂ ਹੀ ਜਾਣਾ ਆਰੰਭ ਕਰ ਦਿੰਦੀਆਂ ਹਨ। ਤੇ ਸਾਧ ਸੰਗਤ ਜੀਓ, ਕਿਸੇ ਨੂੰ ਕੁਝ ਦੱਸਿਆ ਨਹੀਂ ਗਿਆ, ਕੁਝ ਨਹੀਂ। ਸਾਰੇ ਜਨਤਾ ਤੇ ਵੀ ਉਸੇ ਤਰ੍ਹਾਂ ਹਮਲਾ ਹੋਇਆ ਸੀ। ਜਿਹੜੇ ਅੰਦਰ ਫਸੇ ਬੀਬੀਆਂ ਭੈਣਾਂ, ਬਜ਼ੁਰਗ ਮਾਤਾਵਾਂ, ਉਹਨਾਂ ਨੂੰ ਅੰਦਰ ਕੈਦ ਕਰ ਲਿਆ ਗਿਆ। ਕਈਆਂ ਨੂੰ ਹੱਥ ਕੜੀਆਂ ਲਾ ਲਈਆਂ, ਕਈ ਵਿੱਚ ਹੀ ਮਾਰੇ ਗਏ। ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਤੇ ਅੱਜ ਉਹ ਦਿਨ ਚੱਲ ਰਹੇ ਹਨ, ਸਾਡੇ ਵਾਸਤੇ ਬਹੁਤ ਹੀ ਦੁੱਖ ਭਰੇ ਦੁਖਦਾਈ ਦਿਨ ਹਨ। ਸਾਧ ਸੰਗਤ ਜੀ, ਉਹ ਛੇ ਜੂਨ ਤੱਕ ਸ਼ਹੀਦੀਆਂ ਚੱਲਣੀਆਂ ਹਨ। ਇੱਥੇ ਵੀ ਮਹਾਰਾਜ ਗੁਰੂ ਮਹਾਰਾਜ ਚੌਥੇ ਪਾਤਸ਼ਾਹ ਜੀ ਬਚਨ ਕਰਦੇ ਹਨ, ਕਹਿੰਦੇ ਉਹ ਮਾਲਕ ਜਿਹੜਾ ਹਰੀ ਹੈ ਪ੍ਰਭੂ, ਉਹ ਸਦਾ ਹੀ ਅੰਗ ਸੰਗ ਰਹਿੰਦਾ ਸਤਿਪੁਰਸ਼ਾਂ ਦੇ। ਜਿੰਨਾ ਮਰਜ਼ੀ ਕੋਈ ਮਾੜੇ ਬੋਲ ਬੋਲੇ, ਭਗਤ ਮੁਖੇ ਤੇ ਬੋਲਦੇ ਸੇ ਵਚਨ ਹੋਵੰਦੇ। ਮਹਾਰਾਜ ਜੀ ਕਹਿੰਦੇ ਭਗਤਾਂ ਦਾ ਬੋਲਿਆ ਅਟਲ ਹੁੰਦਾ ਹੈ, ਇਹ ਸਚਾਈ ਹੈ। ਨਾਨਕ ਵਿਚਾਰੇ ਸੰਤ ਮੁੰਨ ਚਾਰ ਵੇਦ ਕਹਿੰਦੇ। ਮਹਾਰਾਜ ਜੀ ਕਹਿੰਦੇ ਵੇਦ ਸ਼ਾਸਤਰ ਵੀ ਇਹੀ ਕਹਿ ਰਹੇ ਆ।
ਧਾਰਮਿਕ ਗ੍ਰੰਥ ਵੀ ਇਹੀ ਕਹਿ ਰਹੇ ਹਨ, ਪ੍ਰਗਟ ਪਹਾਰਾ ਜਾਪਦੇ ਸਭ ਲੋਕ ਸਨੰਦੇ, ਸੁਖ ਨਾ ਪਾਇਨ ਮੁਗਧ ਨਾਰ। ਮਹਾਰਾਜ ਜੀ ਕਹਿੰਦੇ ਉਹ ਸੁੱਖ ਨਹੀਂ ਪਾਉਂਦੇ ਜਿਹੜੇ ਮੂਰਖ ਸਤ ਪਰਮੇਸ਼ਰ ਨਾਲ ਵੈਰ ਵਿੱਢ ਲੈਂਦੇ ਹਨ। ਉਹ ਸਦਾ ਹੀ ਧੋਖਾ ਖਾਂਦੇ ਹਨ ਜ਼ਿੰਦਗੀ 'ਚ, ਉਹ ਸਦਾ ਹੀ ਫੇਲ ਹੋ ਜਾਂਦੇ ਹਨ। ਓਏ ਲੋਚਨ ਉਹਨਾਂ ਗੁਣਾਂ ਨੂੰ, ਓਏ ਹੰਕਾਰ ਸੜੰਦੇ। ਤੇ ਮਹਾਰਾਜ ਜੀ ਕਹਿੰਦੇ ਉਹ ਤਾਂ ਲੋ ਗੁਣਾਂ ਨੂੰ ਲੋਚਦੇ ਹਨ, ਲੋਚਦੇ ਹੋਏ ਹੰਕਾਰ ਵਿੱਚ ਸੜਦੇ ਬਲਦੇ ਰਹਿੰਦੇ ਨੇ ਕਿ ਗੁਣ ਮਿਲ ਜਾਣ, ਪ੍ਰਾਪਤੀ ਹੋ ਜਾਵੇ। ਹੰਕਾਰ ਕਰਦੇ ਹੀ ਸੜਦੇ ਰਹਿੰਦੇ ਹਨ। ਓਏ ਵਿਚਾਰੇ ਕਿਆ ਕਰੇ ਜਾਂ ਭਾਗ ਧੁਰ ਮੰਦੇ। ਮਹਾਰਾਜ ਜੀ ਕਹਿੰਦੇ ਭਾਈ ਉਹ ਵਿਚਾਰੇ ਕੀ ਕਰ ਸਕਦੇ ਹਨ? ਪਾਤਸ਼ਾਹ ਜੀ ਕਹਿੰਦੇ ਉਹ ਵਿਚਾਰਿਆਂ ਦਾ ਕੋਈ ਕਸੂਰ ਨਹੀਂ, ਉਹਨਾਂ ਦੇ ਭਾਗ ਹੀ ਮੰਦੇ ਹਨ। ਜੋ ਮਾਰੇ ਤਿਨ ਪਾਰ ਬ੍ਰਹਮ ਸੇ ਕਿਸੇ ਨਾ ਸੰਦੇ। ਮਹਾਰਾਜ ਜੀ ਕਹਿੰਦੇ ਜੋ ਪਾਰ ਬ੍ਰਹਮ ਪਰਮੇਸ਼ਰ ਨੇ ਭਾਈ ਮਾਰਤੇ, ਉਹ ਕਿਸੇ ਦੇ ਮਹਾਰਾਜ ਜੀ ਕਹਿੰਦੇ ਉਹ ਕਿਸੇ ਦੇ ਸਕੇ ਨਹੀਂ ਹਨ। ਜੋ ਪਰਮੇਸ਼ਰ ਦੀ ਮਾਰ ਖਾ ਗਏ ਜਿਨ੍ਹਾਂ ਨੇ, ਉਹ ਦੁਨੀਆ ਦੀ ਵੀ ਮਾਰ ਖਾਂਦੇ ਹਨ, ਪਰਮੇਸ਼ਰ ਦੀ ਤੇ ਖਾਣੀ ਹੈ। ਵੈਰ ਕਰਨ ਨਿਰਵੈਰ ਨਾਲ ਧਰਮ ਨਿਆਏ ਪਚੰਦੇ। ਜਿਹੜੇ ਨਿਰਵੈਰ ਦੇ ਨਾਲ ਵੈਰ ਵਿੱਢ ਲੈਂਦੇ ਹਨ, ਧਰਮ ਦੇ ਨਾਲ ਵੈਰ ਲੈਂਦੇ ਹਨ, ਤੇ ਮਹਾਰਾਜ ਜੀ ਕਹਿੰਦੇ ਉਹਨਾਂ ਨੇ ਤੇ ਫਿਰ ਧੋਖਾ ਖਾਣੀ ਖਾਣਾ ਹੈ। ਵੈਰ ਕਰਨ ਨਿਰਵੈਰ ਨਾਲ ਧਰਮ ਨਿਆਏ ਪਚੰਦੇ। ਤੇ ਮਹਾਰਾਜ ਜੀ ਕਹਿੰਦੇ ਧਰਮ ਦੀ ਓੜ ਲੈ ਕੇ, ਧਰਮ ਦੀ ਆਸਰਾ ਲੈ ਕੇ ਜਿਹੜੇ ਲੋਕ ਹਨ ਉਹ ਪਰਮੇਸ਼ਰ ਦੇ ਧਰਮ ਤੇ ਹੀ ਵਾਰ ਕਰ ਦਿੰਦੇ ਹਨ। ਤੇ ਮਹਾਰਾਜ ਜੀ ਕਹਿੰਦੇ ਉਹਨੇ ਉਹ ਵੱਡੇ ਵੈਰੀ ਹਨ, ਉਹ ਵੱਡੇ ਵੈਰੀ ਹਨ, ਉਹ ਸ਼ਰੀਕ ਹਨ ਪਰਮੇਸ਼ਰ ਦੇ। ਜੋ ਸੰਤ ਜੋ ਜੋ ਸੰਤ ਸਰਾਫਿਆ ਸੇ ਫਿਰੇ ਭਵੰਦੇ। ਜੋ ਪਰਮੇਸ਼ਰ ਵੱਲੋਂ ਸੱਤ ਪਰਮੇਸ਼ਰ ਨੂੰ ਕਹਿੰਦੇ ਹਨ ਸਰਾਫਿਆ ਗਿਆ, ਉਹਨਾਂ ਨੂੰ ਕੋਈ ਬਖਸ਼ਾ ਨਹੀਂ ਸਕਦਾ। ਜੋ ਪਰਮੇਸ਼ਰ ਤੋਂ ਸਰਾਫਿਆ ਗਿਆ ਉਹ ਮੁੜ ਮੁੜ ਕੇ ਭੌਂਦਾ ਜੂਨਾਂ ਦੇ ਵਿੱਚ। ਪੇੜ ਮੁੱਢੋਂ ਕੱਟੀਏ ਤਿਸ ਡਾਲ ਸਕੰਦੇ। ਮਹਾਰਾਜ ਜੀ ਸਾਰੇ ਸ਼ਬਦਾਂ ਨੂੰ ਨਿਚੋੜ ਬਖਸ਼ਦੇ ਹਨ ਅਖੀਰਲੀ ਪੰਕਤੀ ਵਿੱਚ। ਕਹਿੰਦੇ ਜੇ ਪੇੜ ਹੀ ਮੁੱਢੋਂ ਕੱਟਿਆ ਗਿਆ ਭਾਈ, ਫਿਰ ਟਾਹਣੀਆਂ ਥੋੜਾ ਹਰੀਆਂ ਭਰੀਆਂ ਰਹਿਣਗੀਆਂ। ਜਦੋਂ ਪੇੜ ਨੂੰ ਹੀ ਵਾਢ ਲਾਤੀ, ਜੜ੍ਹਾਂ ਤੋਂ ਕੱਟਤਾ, ਫਿਰ ਉਹ ਹਰਾ ਭਰਿਆ ਨਹੀਂ ਰਹਿ ਸਕਦਾ, ਉਹਨੇ ਤਾਂ ਡਿੱਗ ਹੀ ਜਾਣਾ, ਸੁੱਕ ਜਾਣਾ ਉਹ ਪੇੜ ਨੇ। ਮਹਾਰਾਜ ਜੀ ਕਹਿੰਦੇ ਇਹ ਐਸੇ ਲੋਕਾਂ ਦਾ ਹਾਲ ਹੈ ਜਿਨ੍ਹਾਂ ਨੇ ਆਪਣੀਆਂ ਜੜ੍ਹਾਂ ਹੀ ਪੱਟ ਲਈਆਂ, ਉਹ ਹਰਾ ਭਰਿਆ ਕਿੱਥੋਂ ਰਹੇਗਾ। ਮਹਾਰਾਜ ਨੇ ਦਸ਼ਮੇਸ਼ ਪਾਤਸ਼ਾਹ ਨੇ ਜੜ੍ਹਾਂ ਪੱਟੀਆਂ ਸੀ ਨਾ ਮੁਗਲ ਰਾਜ ਦੀਆਂ, ਜਿਸ ਵੇਲੇ ਸਾਹਿਬਜ਼ਾਦਿਆਂ ਦੀ ਸਾਰ ਲੈ ਕੇ ਆਏ ਸੀ ਨਾ, ਬਾਹੀਆ ਜੀ ਸਾਰ ਲੈ ਕੇ ਆਏ ਮੱਝਾਂ ਦੇ ਚਰਈਏ, ਤੇ ਮਹਾਰਾਜ ਜੀ ਇੱਕ ਛੋਟੇ ਜਿਹੇ ਪੱਥਰ ਦੀ ਸੇਲ ਤੇ ਬੈਠੇ ਹੋਏ ਸੀ ਤੇ ਨਾਲ ਬਿਰਛ ਸੀ ਇੱਕ ਕਾਹੀ ਦੇ ਬੂਟੇ ਦੀ ਜੜ੍ਹ ਨੂੰ ਮਹਾਰਾਜ ਜੀ ਨੇ ਤੀਰ ਦੀ ਨੋਕ ਲਾਈ ਹੈ।
ਤੇ ਉਧਰੋਂ ਬਾਈਆ ਹਾਲ ਚਲਾਉਂਦਾ, ਛੋਟੇ ਸਾਹਿਬਜ਼ਾਦਿਆਂ ਦੀ ਕਥਾ ਸੁਣਾ ਰਿਹਾ, ਸਾਰਾ ਪ੍ਰਸੰਗ ਸੁਣਾ ਰਿਹਾ। ਮਹਾਰਾਜ ਜੀ ਇਸ ਤਰ੍ਹਾਂ ਸ਼ਹੀਦ ਕੀਤਾ, ਇਹ ਫਤਵੇ ਸੁਣਾਏ, ਸ਼ਰ੍ਹਾ ਤੋਂ ਉਲਟ ਫਤਵੇ ਸੁਣਾਏ, ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਤਾ। ਉਹਦੀ ਜ਼ੁਬਾਨ ਸਾਥ ਨਹੀਂ ਦਿੰਦੀ, ਜ਼ੁਬਾਨ ਕੰਬਦੀ, ਅੱਖਾਂ ਚੋਂ ਵੀ ਉੱਚੀ ਉੱਚੀ ਰੋਂਦਾ, ਨੀਰ ਵਗਦਾ, ਤੇ ਮਹਾਰਾਜ ਜੀ ਕਾਹੀ ਦਾ ਬੂਟਾ ਪੱਟ ਰਹੇ ਹਨ। ਪਾਤਸ਼ਾਹ ਦਸ਼ਮੇਸ਼ ਪਾਤਸ਼ਾਹ ਜੀ ਕਾਹੀ ਦੇ ਬੂਟੇ ਦੀ ਜੜ੍ਹ ਨੂੰ, ਨੋਕ ਨੂੰ, ਨੋਕ ਤੀਰ ਦੀ ਲਾਈ ਹੋਈ ਹੈ। ਜਿਸ ਵੇਲੇ ਸਾਰੀ ਵਾਰਤਾ ਸੁਣਾਤੀ, ਉਸ ਵੇਲੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਸ਼ਮੇਸ਼ ਪਾਤਸ਼ਾਹ ਉਹਨਾਂ ਨੇ ਕਾਹੀ ਦਾ ਬੂਟਾ ਪੱਟ ਕੇ ਉਹ ਮਾਰਿਆ, ਕਹਿੰਦੇ ਆਹ ਲਓ ਫਿਰ ਅੱਜ ਤੋਂ ਮੁਗਲ ਰਾਜ ਦੀ ਜੜ੍ਹ ਪੱਟੀ ਗਈ। ਇੱਥੇ ਵੀ ਮਹਾਰਾਜ ਜੀ ਕਹਿ ਰਹੇ ਹਨ, ਗੁਰੂ ਰਾਮਦਾਸ ਜੀ ਕਹਿੰਦੇ ਜੇ ਮੁੱਢ ਤੋਂ ਹੀ ਪੇੜ ਪੇੜ ਜਿਹੜਾ ਨਾ ਦਰਖਤ ਕੱਟ ਦਿੱਤਾ ਜਾਵੇ, ਉਹਦੇ ਟਾਹਣ ਟਾਹਣੀਆਂ ਫਿਰ ਸੁੱਕਦੇ ਹੀ ਹਨ, ਉਹ ਹਰਾ ਭਰਿਆ ਨਹੀਂ ਰਹਿ ਸਕਦਾ। ਇਹ ਭਾਈ ਅੱਜ ਦੇ ਸ਼ਬਦ ਦੀ ਸ਼ਲੋਕ ਪੌੜੀ ਦੀ ਵਿਚਾਰ ਹੈ। ਸਤਿਗੁਰੂ ਜੀ ਬਚਨ ਕਰਦੇ ਹਨ। ਇੰਨੀਆਂ ਕੁ ਭਾਈ ਹਾਜ਼ਰੀਆਂ ਬੇਨਤੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ ਅਨੇਕਾਂ ਹੀ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਜੀ ਸੁਮੱਤ ਬਖਸ਼ ਲੈਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਸ਼ਹੀਦਾਂ ਸਿੰਘਾਂ ਨੂੰ ਕੋਟਨ ਕੋਟ ਪ੍ਰਣਾਮ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।